Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਗੱਲ ਕਰਦੇ ਹਾਂ ਵੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪੰਨਿਆਂ ਨੂੰ ਅੰਗ ਕਿਉਂ ਕਿਹਾ ਜਾਂਦਾ ਹੈ। ਇਹ ਆਪਾਂ ਚਲੋ ਪਿਛਲੇ ਜਦੋਂ ਸਮੇਂ ਵੱਲ ਨਜ਼ਰ ਮਾਰੀਏ, ਜਦੋਂ ਸ੍ਰੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦਾ ਸਮਾਂ ਸੀ, ਉਸ ਸਮੇਂ ਬਾਬਾ ਬੁੱਢਾ ਸਾਹਿਬ ਜੀ ਪਾਠ ਕਰ ਰਹੇ ਸੀ ਤੇ ਉਹ ਸੁਖਾਸਨ ਕਰਦੇ ਸਮੇਂ ਉਹਨਾਂ ਦੇ ਦਾੜ੍ਹੇ ਦਾ ਵਾਲ ਇੱਕ ਸੁਖਾਸਨ ਕਰਦੇ ਸਮੇਂ ਚਲਾ ਗਿਆ। ਜੋ ਸੁਖਾਸਨ ਕਰਿਆ ਉਹਨਾਂ ਨੇ ਤਾਂ ਦਾੜ੍ਹੇ ਦਾ ਵਾਲ ਇੱਕ ਗੁਰੂ ਗ੍ਰੰਥ ਸਾਹਿਬ ਦੇ ਮਤਲਬ ਉਹਨਾਂ ਨੇ ਸੁਖਾਸਨ ਕਰਤਾ, ਠੀਕ ਹੈ ਜੀ। ਉਸ ਤੋਂ ਬਾਅਦ ਉਹ ਸੁਖਾਸਨ ਕਰਕੇ ਚਲੋ ਆਰਾਮ ਕਰਨ ਲੱਗੇ। ਉਸ ਤੋਂ ਬਾਅਦ ਜਦੋਂ ਸਵੇਰ ਹੋਈ, ਸਵੇਰੇ ਉੱਠ ਕੇ ਉਹ ਸ੍ਰੀ ਗੁਰੂ ਅਰਜਨ ਸੱਚੇ ਪਾਤਸ਼ਾਹ ਮਹਾਰਾਜ ਜੀ ਕੋਲ ਗਏ ਤਾਂ ਉਹਨਾਂ ਦੀ ਅੱਖਾਂ ਦੇ ਵਿੱਚ ਲਾਲੀ ਸੀ, ਅੱਖਾਂ ਖਰਾਬ ਹੋ ਰਹੀਆਂ ਸੀ ਮਹਾਰਾਜ ਜੀ ਦੀ। ਤਾਂ ਬਾਬਾ ਬੁੱਢਾ ਸਿੰਘ ਜੀ ਨੇ ਪੁੱਛਿਆ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਵੀ ਪਾਤਸ਼ਾਹ, ਵੀ ਇਹ ਕੀ ਹੋ ਗਿਆ? ਤੇ ਉਹਨਾਂ ਨੇ ਕਿਹਾ ਵੀ ਭਾਈ ਬੁੱਢਾ ਜੀ ਸਾਹਿਬ ਜੀ, ਜਦੋਂ ਤੁਸੀਂ ਕੱਲ੍ਹ ਸੁਖਾਸਨ ਕਰ ਰਹੇ ਸੀ ਨਾ, ਤਾਂ ਤੁਹਾਡੇ ਦਾੜ੍ਹੇ ਦਾ ਵਾਲ ਇੱਕ ਅੰਦਰ ਚਲਾ ਗਿਆ ਸੀ ਤੇ ਸੁਖਾਸਨ ਕਰਦੇ ਸਮੇਂ, ਤਾਂ ਕਰਕੇ ਸਾਡੀ ਅੱਖ ਲਾਲ ਹੋ ਗਈ ਸੀ। ਤੇ ਦੇਖ ਲਓ, ਇਸ ਤੋਂ ਪਤਾ ਲੱਗਦਾ ਵੀ ਆਪਾਂ ਇਹ ਜਿਵੇਂ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਨਾ ਵੀ ਸ਼ਬਦ ਸ਼ਬਦ ਹੀ ਗੁਰੂ ਹੈ। ਇਸ ਦਸੇ ਗੁਰੂ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਆਪਾਂ ਨੂੰ ਮੱਥਾ ਟੇਕਣਾ ਗੁਰੂ ਜੀ ਕਹਿ ਕੇ ਗਏ ਨੇ ਦਸੇ ਗੁਰੂ ਮਹਾਰਾਜ, ਉਹਨਾਂ ਵਿੱਚ ਜੋਤ ਜਾਗਦੀ ਹੈ ਇਹਨਾਂ ਦੀ ਵੀ ਸ਼ਬਦ ਸ਼ਬਦ ਹੀ ਗੁਰੂ ਹੈ। ਜਦੋਂ ਆਪਾਂ ਕਿਸੇ ਵੀ ਇੱਕ ਸ਼ਬਦ ਨੂੰ ਧਿਆਵਾਂਗੇ, ਨਾਮ ਲਵਾਂਗੇ, ਵਾਹਿਗੁਰੂ ਜਾਪ ਕਰਾਂਗੇ, ਤਾਂ ਪਰਮਾਤਮਾ ਅੱਜ ਨਹੀਂ ਤਾਂ ਕੱਲ੍ਹ ਸੁਣਦੀ ਸੁਣਦਾ। ਤਾਂ ਕਰਕੇ ਪੰਨੇ ਪਹਿਲਾਂ ਪੰਨੇ, ਤਾਂ ਕਰਕੇ ਆਪਾਂ ਇਹਨਾਂ ਨੂੰ ਅੰਗ ਕਿਹਾ ਜਾਂਦਾ, ਕਿਉਂਕਿ ਇਹ ਆਪਣੀ ਇੱਕ ਜਗਦੀ ਜੋਤ, ਜਿਵੇਂ ਆਪਾਂ ਕਹੀਏ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਸੇ ਗੁਰੂਆਂ ਦੀ ਜੋਤ ਨੇ। ਠੀਕ ਹੈ ਜੀ। ਤੇ ਜੇ ਕੋਈ ਭੁੱਲ ਚੁੱਕ ਗਲਤੀ ਹੋ ਗਈ ਹੋਵੇ, ਮਾਫ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।